ਕਸਬਾ ਨਥਾਣਾ ਵਿਖੇ ਨਗਰ ਪੰਚਾਇਤ ਦਫ਼ਤਰ ਵਿਖੇ ਐਮਸੀਆਂ ਤੇ ਹੋਰ ਨੁਮਾਇੰਦਿਆਂ ਵੱਲੋਂ ਨਗਰ ਪੰਚਾਇਤ ਦੇ ਪ੍ਰਧਾਨ ਅਤੇ ਮੀਤ ਪ੍ਰਧਾਨ ਦੀ ਚੋਣ ਨੂੰ ਲੈ ਕੇ ਧਰਨਾ ਲਗਾਇਆ ਗਿਆ। ਅੱਜ ਨਗਰ ਪੰਚਾਇਤ ਦਫ਼ਤਰ ਵਿਖੇ ਨਗਰ ਪੰਚਾਇਤ ਦੇ ਪ੍ਰਧਾਨ ਅਤੇ ਮੀਤ ਪ੍ਰਧਾਨ ਦੀ ਚੋਣ ਕੀਤੀ ਜਾਣੀ ਸੀ, ਪਰ ਇਹ ਚੋਣ ਨੇਪਰੇ ਨਾ ਚੜ੍ਹ ਸਕੀ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਲਟਕਦੀ ਆ ਰਹੀ ਹੈ। ਇਸ ਤੋਂ ਰੋਹ ਵਿੱਚ ਆਏ ਐਮਸੀਆਂ ਵੱਲੋਂ ਨਗਰ ਪੰਚਾਇਤ ਦਫ਼ਤਰ ਨਥਾਣਾ ਦਾ ਘਿਰਾਓ ਕਰਕੇ ਧਰਨਾ ਲਗਾ ਦਿੱਤਾ ਗਿਆ।
ਸਾਡੀ ਪ੍ਰਧਾਨ ਤੇ ਮੀਤ ਪ੍ਰਧਾਨ ਦੀ ਚੋਣ ਸੀ 30 ਤਰੀਕ ਦੀ, 2 ਵਜੇ ਦਾ ਟਾਈਮ ਸੀ। ਕਨਵੀਨਰ ਗੁਰਪ੍ਰੀਤ ਕੌਰ ਤਹਿਸੀਲਦਾਰ ਲਾਈ ਗਈ ਸੀ। ਜਦੋਂ ਸਾਨੂੰ 2:45 ਹੋ ਗਏ, ਉਦੋਂ ਪਤਾ ਲੱਗਿਆ ਕਿ ਉਹ ਛੁੱਟੀ ਲੈ ਗਈ। ਅਸੀਂ 1:30 ਵਜੇ ਅੰਦਰ ਹਾਜ਼ਰ ਸੀ, ਸਾਰੇ ਐਮਸੀ ਸੱਤੇ ਦੇ ਸੱਤੇ ਅਸੀਂ 1:30 ਵਜੇ ਹਾਜ਼ਰ ਸੀ। ਸਾਨੂੰ 2:45 ਵਜੇ ਦੱਸ ਦਿਆ ਕਿ ਮੈਡਮ ਛੁੱਟੀ ਲੈ ਕੇ ਚਲੀ ਗਈ, ਜਦੋਂ ਕਿ ਕਨਵੀਨਰ ਲੱਗਿਆ ਹੋਇਆ ਉਹਨੇ ਪਹਿਲਾਂ ਸੂਚਿਤ ਕਰਨਾ ਹੁੰਦਾ ਸੀ ਘੰਟੇ ਡੀਸੀ ਸਾਹਿਬ ਨੂੰ ਜਾਂ ਈਓ ਸਾਹਿਬ ਨੂੰ। ਸਾਡੇ ਨਾ ਕੋਈ ਦਫ਼ਤਰ 'ਚ ਮੇਲ ਆਈ ਆ, ਨਾ ਕੋਈ ਰਿਕਾਰਡ 'ਚ ਇਹਨਾਂ ਦੇ। ਕਹਿੰਦੇ ਮੈਡਮ ਨਾਇਬ ਤਹਿਸੀਲਦਾਰ ਜਿਹੜੇ ਕਨਵੀਨਰ ਲੱਗੇ ਇੱਥੇ, ਉਹ ਛੁੱਟੀ ਤੇ ਆ ਸੀਗਾ, ਸਾਨੂੰ ਰਿਕਾਰਡ ਦਿਖਾਓ। ਕੋਈ ਮੇਲ ਆਈ ਹੋਵੇ ਦਫ਼ਤਰ 'ਚ, ਕੋਈ ਮੇਲ ਨਹੀਂ ਆਈ, ਕੋਈ ਛੁੱਟੀ ਦੇ ਕੋਈ ਰਿਕਾਰਡ ਨਹੀਂ ਇਹਨਾਂ ਕੋਲ।
ਹੁਣ
ਇਹਨਾਂ ਨੇ ਫੋਨ ਕਰਕੇ ਖੁਦ ਆਪ ਪੁੱਛਿਆ ਮੈਡਮ ਨੇ 2:45 ਵਜੇ, ਫੇਰ ਦੱਸਿਆ ਨਹੀਂ ਇਹਨਾਂ ਨੂੰ ਕੋਈ ਸੂਚਿਤ ਨਹੀਂ ਸੀ। ਐਮਸੀ ਪਹਿਲਾਂ ਸੱਦ ਲਏ ਸਾਰੇ ਆ। ਅਸੀਂ ਉਹਨੂੰ ਬੰਦ ਕਰਿਆ, ਜਿੰਨਾ ਚਿਰ ਸਾਡੀ ਚੋਣ ਨਹੀਂ ਹੁੰਦੀ ਓਨਾ ਚਿਰ ਅਸੀਂ ਅੰਦਰ ਹੀ ਈਓ ਸਾਹਿਬ ਨੂੰ ਤੇ ਆਪ ਇੱਥੇ ਧਰਨੇ ਤੇ ਬੈਠੇ ਰਹਾਂਗੇ, ਚੋਣ ਕਰਵਾ ਕੇ ਉੱਠਾਂਗੇ।
ਜੀ, ਸਾਡੇ ਇੱਥੇ ਅੱਜ ਪ੍ਰਧਾਨ ਤੇ ਮੀਤ ਪ੍ਰਧਾਨ ਦੀ ਚੋਣ ਰੱਖੀ ਗਈ ਸੀ। ਮਾਨਯੋਗ ਕਨਵੀਨਰ ਸਾਹਿਬ ਵੱਲੋਂ ਸਾਨੂੰ ਅੱਜ 2 ਵਜੇ ਦਾ ਟਾਈਮ ਦਿੱਤਾ ਗਿਆ ਸੀ ਵੀ 2 ਵਜੇ ਚੋਣ ਹੋਣੀ ਹੈ ਇੱਥੇ ਵੀ, ਜਿਹੜਾ ਸਾਡੇ ਨਗਰ ਪੰਚਾਇਤ ਦਾ ਪ੍ਰਧਾਨ ਤੇ ਵਾਈਸ ਪੰਚ ਲੈਣਾ ਸੀਗਾ। ਉਹਦੇ ਸੰਬੰਧ 'ਚ ਅੱਜ ਫੋਨ ਕਰਨ ਤੇ ਸਾਨੂੰ ਪਤਾ ਲੱਗਿਆ ਵੀ ਛੁੱਟੀ ਤੇ ਨੇ ਮੈਡਮ, ਅੱਜ ਆ ਨਹੀਂ ਸਕੇ ਕਿਸੇ ਨਿੱਜੀ ਕਾਰਨਾਂ ਕਰਕੇ। ਉਸ ਸੰਬੰਧੀ ਅਸੀਂ ਲੈਟਰ ਜਿਹੜਾ ਹੈ ਡੀਸੀ ਸਾਹਿਬ ਨੂੰ ਲਿਖ ਰਹੇ ਹਾਂ ਦੁਬਾਰੇ ਤੇ ਵੀ ਚੋਣ ਜਲਦੀ ਜਲਦੀ। ਉਸ ਸੰਬੰਧ ਵਿੱਚ ਨਾਲੇ ਜਿਹੜੇ ਸਾਡੇ ਮੈਂਬਰ ਸਾਹਿਬਾਨ ਹਾਜ਼ਰ ਆਏ ਸੀਗੇ, ਕੁੱਲ ਆਪਣੇ ਜਿਹੜੇ ਇਸ ਵਕਤ 11 ਵਿੱਚੋਂ 10 ਮੈਂਬਰ ਨੇ ਜੀ, ਇੱਕ ਦੀ ਡੈਥ ਹੋ ਚੁੱਕੀ ਸਾਡੇ ਪ੍ਰਧਾਨ ਜੀ ਜਿਹੜੇ ਪਹਿਲਾਂ ਸੀਗੇ। 10 ਮੈਂਬਰ ਨੇ, ਉਹਨਾਂ ਚੋਂ 7 ਮੈਂਬਰ ਹਾਜ਼ਰ ਆਏ ਸੀਗੇ ਤੇ ਤਿੰਨ ਮੈਂਬਰ ਹਾਜ਼ਰ ਨਹੀਂ ਆਏ ਸੀਗੇ। ਉਹਨਾਂ ਸੱਤਾਂ ਮੈਂਬਰਾਂ ਵੱਲੋਂ ਸਾਨੂੰ ਲਿਖ ਕੇ ਦਿੱਤਾ ਗਿਆ ਵੀ ਪ੍ਰਧਾਨ ਦੀ ਚੋਣ ਜਲਦ ਤੋਂ ਜਲਦ ਕਰਾਈ ਜਾਵੇ ਅਤੇ ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਵੀ ਜੇ ਨਹੀਂ ਚੋਣ ਜਲਦੀ ਕਰਵਾਈ ਜਾਂਦੀ ਤਾਂ ਅਦਾਲਤ ਦਾ ਦਰਵਾਜ਼ਾ ਖੜਕਾਇਆ ਜਾਊਗਾ ਉਹਨਾਂ ਵੱਲੋਂ।
ਹੁਣ ਤੁਹਾਡਾ ਦਰਵਾਜ਼ਾ ਬੰਦ ਕਰਕੇ ਬਾਹਰ ਬੈਠੇ ਨੇ। ਪਤਾ ਲੱਗਿਆ ਕਿ ਜਿਹੜੇ ਤਿੰਨ ਸੱਤਾਧਾਰੀ ਧਿਰ ਦੇ ਨਾਲ ਸੰਬੰਧਿਤ ਐਮਸੀਜ਼ ਨੇ, ਉਹਨਾਂ ਨੇ ਬਾਈਕਾਟ ਕੀਤਾ ਹੋਇਆ। ਜਿਹੜੇ ਸੱਤ ਹੈ, ਉਹ ਇਹ ਕਹਿੰਦੇ ਆ ਕਿ ਜਦੋਂ ਤੱਕ ਅੱਜ ਚੋਣ ਨਹੀਂ ਹੁੰਦੀ ਜਾਂ ਅਧਿਕਾਰੀ ਭਰੋਸਾ ਨਹੀਂ ਦਿੰਦੇ, ਉਦੋਂ ਤੱਕ ਅਸੀਂ ਈਓ ਸਾਹਿਬ ਨੂੰ ਬਾਹਰ ਨਹੀਂ ਜਾਣ ਦੇਵਾਂਗੇ।
ਦੇਖੋ ਜੀ, ਸਾਡਾ ਜਿਹੜਾ ਪਾਰਟੀਆਂ ਨਾਲ ਸਾਡਾ ਕੋਈ ਮਕਸਦ ਨਹੀਂ ਹੈ। ਜੋ ਸਾਡੇ ਮੈਂਬਰ ਸਾਹਿਬਾਨ ਹਾਜ਼ਰ ਆਏ ਸੀਗੇ, ਉਹਨਾਂ ਦਾ ਸਾਡਾ ਅਸੀਂ ਹਾਜ਼ਰੀ ਲੈ ਲਈ ਹੈ ਤੇ ਉਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਹੈ ਜਲਦੀ ਚੋਣ ਕਰਾ ਦਿੱਤੀ। ਮੈਡਮ ਨਾਲ ਮੇਰੀ ਗੱਲ ਹੋਈ ਸੀ ਮੈਡਮ ਤਹਿਸੀਲਦਾਰ ਨਾਲ, ਉਹ ਕਹਿੰਦੇ ਸ਼ੁੱਕਰਵਾਰ ਨੂੰ ਸ਼ਾਇਦ ਉਹ ਹਾਜ਼ਰ ਹੋਣਗੇ, 3 ਦਿਨ ਦੀ ਛੁੱਟੀ ਤੇ ਗਏ ਨੇ ਮੈਡਮ ਕਹਿੰਦੇ। ਫੋਨ ਤੇ ਦੱਸਿਆ ਗਿਆ, ਲਿਖਤੀ ਸਾਨੂੰ ਕੋਈ ਸੂਚਨਾ ਪ੍ਰਾਪਤ ਨਹੀਂ ਹੋਈ ਇਸ ਸੰਬੰਧੀ।
ਹੁਣ ਕੋਈ ਸੀਨੀਅਰ ਸੀਨੀਅਰ ਅਧਿਕਾਰੀ ਆ ਰਹੇ ਨੇ ਇੱਥੇ ਜਾਂ ਫਿਰ ਕੋਈ ਸੋਲਵ ਇਹਨਾਂ ਨਾਲ ਗੱਲਬਾਤ
ਨਹੀਂ। ਨਹੀਂ, ਇਹਨਾਂ ਨਾਲ ਮੈਂ ਕਰ ਰਿਹਾ ਸੀ ਗੱਲਬਾਤ। ਸਾਡੇ ਵੱਲੋਂ ਸਾਡੇ ਆਪਣੇ ਬੰਦੇ ਨੇ, ਸਾਡੇ ਮੈਂਬਰ ਸਾਹਿਬਾਨ ਨੇ, ਅਸੀਂ ਇਹਨਾਂ ਨਾਲ ਰਲ ਕੇ ਹੀ ਸਾਰਾ ਸ਼ਹਿਰ ਚਲਾਉਂਦੇ ਹਾਂ। ਹਰ ਟਾਈਮ ਸਾਡਾ ਮਤਲਬ ਕੰਮ ਸਾਥ ਦਿੰਦੇ ਨੇ ਹਰ ਥਾਂ। ਮੈਨੂੰ ਪੂਰਾ ਯਕੀਨ ਹੈ ਵੀ ਇਹ ਸਾਡੀ ਗੱਲ ਸੁਣਨਗੇ ਤੇ ਇਹਨਾਂ ਨੂੰ ਵੀ ਮੈਂ ਉਤਾਰਾ ਕੀਤਾ ਜਿਹੜਾ ਸੀ ਲੈਟਰ ਮੇਰੇ ਵੱਲੋਂ ਸੂਚਿਤ ਕੀਤਾ ਹੈ ਡੀ ਸਾਹਿਬ ਨੂੰ, ਤੇ ਮੈਨੂੰ ਪੂਰੀ ਉਮੀਦ ਹੈ ਕਿ ਵੀ ਸਾਡੀ ਮਤਲਬ ਗੱਲ ਨੂੰ ਮੰਨਦੇ ਹੋਏ ਤੇ ਅਸੀਂ ਜਲਦੀ ਜਲਦੀ ਮਤਲਬ ਚੋਣ ਦੁਬਾਰਾ ਜਲਦੀ ਹੋ ਜਾਊਗੀ, ਕਿਉਂਕਿ ਡੀ ਸਾਹਿਬ ਨੇ ਕਨਵੀਨਰ ਨਿਯੁਕਤ ਕੀਤਾ ਹੋਇਆ ਹੈ। ਮੈਡਮ ਜਲਦੀ ਛੁੱਟੀ ਤੋਂ ਵਾਪਸ ਆ ਕੇ ਜਲਦੀ ਚੋਣ ਕਰਾਉਣਗੇ।